ਫਿਰੋਜ਼ਪੁਰ ਦੇ ਹਲਕਾ ਗੁਰੂ ਹਰ ਸਾਏ ਦਾ ਇੱਕ ਪਰਿਵਾਰ ਹੋਇਆ ਟੀਬੀ ਦਾ ਸ਼ਿਕਾਰ, ਲਗਾਈ ਮਦਦ ਦੀ ਗੁਹਾਰ। ਫਿਰੋਜ਼ਪੁਰ ਇਲਾਕੇ ਦੇ ਗੁਰੂ ਹਰਸਹਾਏ ਹਲਕੇ ਦਾ ਪਿੰਡ ਦਾ ਇੱਕ ਪੂਰਾ ਪਰਿਵਾਰ ਜੋ ਕਿ ਟੀਬੀ ਦਾ ਸ਼ਿਕਾਰ ਹੋ ਗਿਆ ਹੈ। ਸੂਬੇ ਅੰਦਰ ਇੱਕ ਪਾਸੇ ਸਰਕਾਰਾਂ ਵੱਲੋਂ ਗਰੀਬ ਲੋਕਾਂ ਨੂੰ ਵੱਖ-ਵੱਖ ਸਹੂਲਤਾਂ ਦੇਣ ਦੇ ਵੱਡੇ ਵੱਡੇ ਦਾਅਵੇ ਕਰ ਰਹੀਆਂ ਹਨ, ਦੂਜੇ ਪਾਸੇ ਇਹ ਸਹੂਲਤਾਂ ਅਸਲ ਲੋੜਵੰਦ ਪਰਿਵਾਰਾਂ ਤੋਂ ਕੋਹਾਂ ਦੂਰ ਨਜ਼ਰ ਆ ਰਹੀਆਂ ਹਨ। ਗੱਲ ਕਰਨ ਜਾ ਰਹੇ ਹਾਂ ਹਲਕਾ ਗੁਰੂ ਹਰਸਹਾਏ ਦੇ ਰਹਿਣ ਵਾਲੇ ਬੱਚਿਆਂ ਤੋਂ ਲੈ ਕੇ ਪੂਰਾ ਪਰਿਵਾਰ ਜੋ ਕਿ ਕਾਫੀ ਲੰਬੇ ਸਮੇਂ ਤੋਂ ਟੀਬੀ ਦਾ ਸ਼ਿਕਾਰ ਹੋ ਚੁੱਕੇ ਹਨ, ਜਿਨ੍ਹਾਂ ਕੋਲ ਇਲਾਜ ਲਈ ਨਾ ਤਾਂ ਪੈਸਾ ਹੈ ਅਤੇ ਨਾ ਹੀ ਉਹਨਾਂ ਦਾ ਕੋਈ ਪੁਖਤਾ ਇਲਾਜ ਹੋ ਰਿਹਾ ਹੈ, ਜਿਨ੍ਹਾਂ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜੋ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਹਨ, ਜਿਸ ਦੇ ਇਲਾਜ ਲਈ ਸਰਕਾਰੀ ਸਹੂਲਤਾਂ ਕੰਮ ਨਹੀਂ ਆ ਰਹੀਆਂ। ਗਰੀਬ ਪਰਿਵਾਰ ਨੇ ਰੋ ਰੋ ਕੇ ਲੋਕਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਦੇ ਰਿਸ਼ਤੇਦਾਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਪਰਿਵਾਰ ਮਿਹਨਤ ਮਜ਼ਦੂਰੀ ਕਰਕੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚਲਾ ਰਿਹਾ ਸੀ, ਜਿਸ ਤੋਂ ਬਾਅਦ ਇਹਨਾਂ ਦਾ ਪੂਰਾ ਪਰਿਵਾਰ ਜੋ ਕਿ ਟੀਬੀ ਦਾ ਸ਼ਿਕਾਰ ਹੋ ਗਿਆ। ਹੁਣ ਇਹਨਾਂ ਕੋਲ ਨਾ ਤਾਂ ਪੈਸਾ ਹੈ ਅਤੇ ਨਾ ਹੀ ਇਹਨਾਂ ਦਾ ਕੋਈ ਚੰਗਾ ਇਲਾਜ ਹੋ ਰਿਹਾ ਹੈ, ਜਿੱਥੇ ਇਹਨਾਂ ਦੀ ਸਥਿਤੀ ਬਿਲਕੁਲ ਨਾਜ਼ੁਕ ਬਣੀ ਹੋਈ ਹੈ। ਪਰਿਵਾਰ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਔਰ ਦਾਨੀ ਸੱਜਣਾ ਵੱਲੋਂ ਵੀ ਇਹਨਾਂ ਦੀ ਮਦਦ ਲਈ ਅੱਗੇ ਆਉਣ ਲਈ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲੇ?
ਮੇਰਾ ਨਾਮ ਲక్ష్ਮਣ ਸਿੰਘ ਜੀ, ਅਸੀਂ ਗੁਰੂ ਸਾਹਿਬ ਦੇ ਰਹਿਣ ਵਾਲੇ ਜੀ।
ਇਹ ਜਿਹੜਾ ਪਰਿਵਾਰ ਹੈ ਟੀਬੀ ਦਾ, ਤੁਹਾਡਾ ਕੀ ਲੱਗਦਾ?
ਇਹ ਆਪਣੇ ਰਿਸ਼ਤੇਦਾਰ ਨੇ ਜੀ, ਆਪਣੇ ਰਿਲੇਟਿਵ ਨੇ, ਮਾਮੇ ਲੱਗਦੇ ਆਪਣੇ।
ਕਿੱਥੋਂ ਦਾ ਰਹਿਣ ਕਿੱਥੋਂ ਦਾ ਰਹਿਣ ਵਾਲੇ?
ਇਹ ਗੁਰੂ ਸਾਹਿਬ ਤੋਂ ਜੀ।
ਇਹ ਕੀ ਕਰਦੇ, ਕੀ ਸੀ ਕੰਮ ਕਾਰ ਕੀ ਕਰਦੇ?
ਇਹ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਸੀ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਨਾ ਕਿਸੇ ਕਾਰਨ ਟੀਬੀ ਹੋ ਚੁੱਕੀ ਹੈ ਔਰ ਟੀਬੀ ਤੋਂ ਵਿਚਾਰੇ ਜਿਹੜਾ ਪਰਿਵਾਰ ਸੀ ਤਕਰੀਬਨ ਇੱਕ ਸਾਲ ਤੋਂ ਪੀੜਤ ਹੈ ਜੀ। ਤੇ ਇਹਨਾਂ ਨੇ ਸਾਰਾ ਪਰਿਵਾਰ ਹੈ ਜੀ, ਦੋਨੋਂ ਬੇਟੀਆਂ ਦੀਆਂ ਤੇ ਦੋਨੋਂ ਮੀਆਂ ਬੀਬੀ ਆਪ ਹੈ ਤੇ ਇੱਕ ਸਾਲ ਤੋਂ ਪੀੜਤ ਨੇ।
ਸਾਰਾ ਪਰਿਵਾਰ ਹੀ ਪੀੜਤ ਹੈ?
ਔਰ ਇਹਨਾਂ ਦੀ ਜਿਹੜੀ ਹੈਲਪ ਸੀਗੀ, ਰਿਸ਼ਤੇਦਾਰ ਭੈਣ ਭਰਾ ਜਿੰਨੇ ਜੋਗੇ ਸੀ ਪਹਿਲਾਂ ਸਾਰੇ ਕਰਦੇ ਰਹੇ ਆ, ਤਾਂ ਜਿਹੜੀ ਖੁਦ ਮਿਹਨਤ ਮਜ਼ਦੂਰੀ ਕਰਕੇ ਸੀ ਇਹ ਉਹੀ ਕਮਾਉਂਦੇ ਸੀ ਜੋ ਸਾਰਾ ਪਰਿਵਾਰ ਦੇ ਉੱਪਰ ਖਰਚਾ ਕਰ ਲੈਂਦੇ ਸੀ। ਤਾਂ ਤਕਰੀਬਨ ਤਿੰਨ ਚਾਰ ਮਹੀਨਿਆਂ ਤੋਂ ਜ਼ਿਆਦਾ ਇਹਨਾਂ ਦੀ ਹਾਲਤ ਜਿਹੜੀ ਖਰਾਬ ਹੋਣ ਕਰਕੇ ਇਹਨਾਂ ਕੋਲ ਕਮਾਈ ਦਾ ਸਾਧਨ ਕੋਈ ਨਹੀਂ ਰਿਹਾ ਸੀ। ਜਿੰਨੇ ਜੋਗੇ ਸੀ ਭੈਣਾਂ ਭਰਾ ਜਾਂ ਹੋਰ ਆਪਣੇ ਸੱਜਣ ਮਿੱਤਰ ਸੀ, ਹੈਲਪ ਕੀਤੀ, ਹੈਲਪ ਜਿਹੜੀ ਸੀ ਕਰਵਾਈ। ਔਰ ਇਸ ਟਾਈਮ ਕੀ ਹੈ ਜੀ, ਜਿਹੜੀ ਸਥਿਤੀ ਹੈ ਨਾ ਬਹੁਤ ਡਾਵਾਂਡੋਲ ਹੋ ਚੁੱਕੀ ਆ ਔਰ ਅਸੀਂ ਵੀ ਚਲੋ ਜਿੰਨੇ ਜੋਗੇ ਹੈਗੇ ਇਹਨਾਂ ਦੀ ਹੈਲਪ ਕਰ ਰਹੇ ਹਾਂ। ਤਾਂ ਮੈਂ ਬੇਨਤੀ ਕਰਦਾ ਆਪਣੇ ਦਾਨੀ ਸੱਜਣ ਜਿਹੜੇ ਕਿ ਸੱਜਣ ਮਿੱਤਰ ਨੇ, ਵੀਰ ਜਿਹੜੇ ਸੰਯੋਗ ਕਰਦੇ ਆ, ਪਰਮਾਤਮਾ ਨੂੰ ਤੰਦਰੁਸਤੀ ਦੇਵੇ ਕਿ ਅਗਰ ਇਸ ਗਰੀਬ ਪਰਿਵਾਰ ਦੀ ਆਪਾਂ ਮਦਦ ਕਰਕੇ ਇਹਨਾਂ ਦੀ ਜਾਨ ਜੇਕਰ ਬਚਾ ਸਕਦੇ ਹਾਂ ਤਾਂ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋਏਗਾ। ਚਲੋ ਦੋ ਬੱਚੀਆਂ ਨੇ, ਦੋ ਮੀਆਂ ਬੀਵੀ ਆਪ ਆ।
ਵਾਲੀਆਂ ਬੱਚੀਆਂ?
ਹਾਂਜੀ।
ਬੱਚੀਆਂ ਪੜ੍ਹਨ ਵਾਲੀਆਂ?
ਬਿਲਕੁਲ ਪੜ੍ਹ ਰਹੀ ਹੈ ਜੀ, ਸਕੂਲ ਜਾ ਰਹੀਆਂ ਸੀ, ਬਟ ਆ ਪ੍ਰੋਬਲਮ ਦੇ ਕਾਰਨ ਫਿਰ ਸਕੂਲ ਤੋਂ ਡਾਕਟਰ ਨੇ ਮਨਾ ਕਰਤਾ ਸੀ ਕਿ ਤੁਸੀਂ ਨਹੀਂ ਆ ਸਕਦੇ। ਆਪਾਂ ਨੂੰ ਵੀ ਪਤਾ ਕਿ ਆਪਾਂ ਕਿਸੇ ਪ੍ਰੋਬਲਮ ਲੈ ਕੇ ਬੱਚਿਆਂ ਦੇ ਵਿੱਚ ਜ਼ਿਆਦਾ।
ਦੋ ਬੱਚੀਆਂ?
ਦੋ ਬੱਚੀਆਂ ਜੀ, ਇੱਕ ਬੱਚੀ ਤੁਹਾਨੂੰ ਦਿਖਾ ਦਿੰਦੇ, ਛੋਟੀ ਬੱਚੀ ਹੈ ਜੀ, ਅਤੇ ਬਹੁਤ ਜ਼ਿਆਦਾ ਦੀ ਹਾਲਤ ਜਿਹੜੀ ਵਿਚਾਰੀ ਦੀ ਉਹ ਖਰਾਬ ਹੋ ਚੁੱਕੀ ਹੈ। ਅਤੇ ਜਿਹੜੇ ਆਪ ਸੀਗੇ ਪਰਮਜੀਤ ਜੀ, ਉਹਨਾਂ ਦੀ ਪ੍ਰੋਬਲਮ ਜਿਹੜੀ ਵੱਧ ਚੁੱਕੀ ਹੈ। ਅਤੇ ਇਹ ਬੇਨਤੀ ਸੀ ਕਿ ਚਲੋ ਜੇ ਕੋਈ ਸੱਜਣ ਮਿੱਤਰ, ਦਾਨੀ ਸੱਜਣ ਆਪਣੀ ਦੀ ਹੈਲਪ ਕਰਦੇ ਆ ਤਾਂ ਅ, ਇਹਨਾਂ ਦੀ ਜਾਨ ਜਿਹੜੀ ਵਿਚਾਰਿਆਂ ਦੀ ਬਚ ਸਕਦੀ ਹੈ। ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ ਜੀ।
ਮਦਦ ਹੋਣੀ ਚਾਹੀਦੀ ਪਰਿਵਾਰ ਦੀ।
ਗਰੀਬ ਪਰਿਵਾਰ ਆ ਵਿਚਾਰਾ ਔਰ ਬੜੀ ਮਿਹਨਤ ਨਾਲ ਇਹਨਾਂ ਨੇ ਆਪਦੇ ਪਰਿਵਾਰ ਨੂੰ ਪਹਿਲਾਂ ਸੈਟਅਪ ਕੀਤਾ ਸੀਗਾ। ਪਰ ਕਾਰਨ ਇਹ ਹੈ ਕਿ ਦੇਖੋ, ਅ, ਜਦੋਂ ਅਸੀਂ ਕਿਸੇ ਦੀ ਅ, ਪਰਿਵਾਰ ਦੇ ਵਿੱਚ ਆਪਣੀ ਦੇਖ ਰੇਖ ਕਰ ਰਹੇ ਹਾਂ ਤਾਂ ਉਹ ਕਿਸੇ ਕਾਰਨ ਫਿਰ ਜੀ ਟੀਬੀ ਦੀ ਪ੍ਰੋਬਲਮ ਸੀ, ਫਿਰ ਦੁਬਾਰਾ ਇਹਨਾਂ ਨੂੰ ਹੋ ਗਈ ਹੈ। ਪਹਿਲਾਂ ਇੱਕ ਵਾਰ ਹੋਈ ਸੀ, ਅਸੀਂ ਇਹਨਾਂ ਦੇ ਨਾਲ ਜਿੰਨੇ ਜੋਗੇ ਸੀ ਖੜ੍ਹੇ ਸਾਂ, ਬਟ ਦੁਬਾਰਾ ਪ੍ਰੋਬਲਮ ਹੋਣ ਦੇ ਕਾਰਨ ਹੁਣ ਤਾਂ ਵਿਚਾਰੇ ਜਮਾਂ ਹੀ ਬਿਲਕੁਲ ਹੀ ਮਰਨ ਦੇ ਕਿਨਾਰੇ ਹੈ ਜੀ। ਜੀ।
ਜ਼ਿੰਦਗੀ ਔਰ ਮੌਤ ਮੌਤ ਦੀ ਜੰਗ ਲੜ ਰਹੇ ਨੇ ਸਾਰਾ ਦਿਨ।
ਬਿਲਕੁਲ ਲੜ ਰਹੇ ਜੀ। ਕੱਲ੍ਹ ਵੀ ਡਾਕਟਰ ਨੇ, ਮੈਂ ਇੱਥੇ ਪਹੁੰਚਿਆ, ਮੈਂ ਕਿਸੇ ਕੰਮ ਥੋੜ੍ਹਾ ਬਾਹਰ ਗਿਆ ਸੀ, ਡਾਕਟਰ ਨੇ ਜਦੋਂ ਪੁੱਛਿਆ ਵੀ ਕੀ ਕਾਰਨ ਹੈ, ਜਦੋਂ ਆ ਕੇ ਦੇਖਿਆ, ਆਕਸੀਜਨ ਦਿੱਤੀ ਤਾਂ ਜਿਹੜੀ ਬਲਜੀਤ ਕੌਰ ਸੀ ਬਿਲਕੁਲ ਸਾਵਾਂ ਦੇ ਸੀ। ਪਹਿਲਾਂ ਡਾਕਟਰ ਨੇ ਮਨਾ ਕਰਤਾ ਸੀ ਕਿ ਮੈਂ ਰੈਫਰ ਕਰ ਰਿਹਾ ਫਰੀਦਕੋਟ ਮੈਡੀਕਲ ਕਾਲਜ। ਔਰ ਚਾਰ ਪਰਸਨ ਇੱਕੋ ਘਰ ਦੇ ਔਰ ਮੈਂ ਇੱਥੇ ਇਕੱਲਾ ਜਾਣਾ, ਇੱਕੋ ਪਰਸਨ ਜਿਹੜਾ ਉਹਨੂੰ ਦੇਖ ਰੇਖ ਕਰ ਰਿਹਾ। ਕਦੇ ਮੈਂ ਉਸ ਪਰਸਨ ਵੱਲ ਜਾ ਰਿਹਾ, ਕਦੇ ਉਸ ਪਰਸਨ ਵੱਲ ਜਾ ਰਿਹਾ, ਕਦੇ ਉਸ ਪਰਸਨ ਵੱਲ ਜਾ ਰਿਹਾ ਜੀ। ਤਾਂ ਬਿਲਕੁਲ ਮਿਲਣੀ ਚਾਹੀਦੀ।
ਮਦਦ ਮਿਲਣੀ ਚਾਹੀਦੀ ਹੈ।
ਫਿਰ ਡਾਕਟਰ ਨੂੰ ਮੈਂ ਬੇਨਤੀ ਕੀਤੀ ਕਿ ਡਾਕਟਰ ਸਾਹਿਬ ਜੀ, ਤੁਸੀਂ ਇਹ ਸੋਚੋ ਕਿ ਚਾਰ ਪਰਸਨਾਂ ਤੇ ਮੇਰੇ ਕੋਲ ਹੋਰ ਕੋਈ ਹੈ ਨਹੀਂ ਰਾਤ ਨੂੰ ਦੇਖ ਰੇਖ ਕਰਨ ਵਾਲਾ, ਤੇ ਇਹਨਾਂ ਨੂੰ ਕਿਸ ਤਰ੍ਹਾਂ ਲੈ ਕੇ ਤੇ ਜਿਹੜਾ ਉੱਥੇ ਜਾ ਸਕਦੇ ਆ। ਤੇ ਫਿਰ ਜਿਹੜੇ ਹੋਰ ਸੀ ਦੋ ਸੱਜਣ ਆਪਣੇ ਆਏ, ਉਹਨਾਂ ਨੇ ਫਿਰ ਸੋਚਿਆ ਕਿ ਅਸੀਂ ਜਾਈਏ ਕਿ ਲਕਸ਼ਮਣ ਇਕੱਲਾ ਇਸ ਟਾਈਮ। ਤਾਂ ਉਹ ਜਦੋਂ ਉੱਥੇ ਪਹੁੰਚੇ, ਵਿਚਾਰੇ ਆਏ, ਤਾਂ ਫਿਰ ਡਾਕਟਰ ਨੇ ਇਹਨਾਂ ਨੂੰ ਰੱਖ ਕੇ ਤੇ ਫਿਰ ਐਡਮਿਟ ਕੀਤਾ, ਫਿਰ ਜਾ ਕੇ ਉਹਨੂੰ ਸੁੱਖ ਦਾ ਸਾਹ ਮਿਲਿਆ। ਮਤਲਬ ਕਿ ਘੜੀ ਵਿੱਚ ਤੋਂ ਮਾਸਾ ਹੋ ਜਾਂਦੇ ਤੇ ਘੜੀ ਵਿੱਚ ਤੋਲਾ ਆ ਜਾਂਦੇ ਆ। ਹਾਂਜੀ।
ਬਿਲਕੁਲ।
ਹਾਂਜੀ।